ਕੱਲ੍ਹ ਕਾਫੀ ਖੇਤਾਂ ਦੀ ਵਿਜ਼ਿਟ ਕੀਤੀ। ਕਿਸਾਨ ਵੀਰ ਨਿਸਾਰੇ ਦੇ ਨੇੜੇ ਆਈ ਕਣਕ ਦੇ ਉੱਤੇ ਗੁੱਲੀ ਡੰਡੇ ਵਾਲੀ ਸਪਰੇਅ ਕਰ ਰਹੇ ਹੈ। ਇਸ ਸਮੇਂ ਕਿਸਾਨ ਵੀਰੋ, ਫਸਲ ਦਾ ਬਹੁਤ ਧਿਆਨ ਰੱਖੋ ਤੇ ਅੱਗੇ ਵਿਚਾਰ ਜ਼ਰੂਰ ਸੁਣਨਾ ਤੇ ਸ਼ੇਅਰ ਕਰਨਾ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿੰਡ ਚੰਗਾਵਾਂ 'ਚ ਸਰਦਾਰ ਲਖਵੀਰ ਸਿੰਘ ਦੇ ਖੇਤ ਖੜ੍ਹੇ ਆ। ਫੀਲਡ ਟੂ ਫੀਲਡ ਵਿਜ਼ਿਟ ਕਰ ਰਹੇ ਸੀਗੇ, ਖੇਤਾਂ ਦਾ ਨਿਰੀਖਣ ਕਰ ਰਹੇ ਆ। ਕਣਕ ਦੀ ਫਸਲ ਜਦੋਂ ਕਿ ਗੋਭ ਦੇ ਹਾਲਾਤਾਂ ਦੇ ਵਿੱਚ ਹੈ, ਤਣੇ ਨੂੰ ਗੰਢਾਂ ਬਣੀਆਂ ਉਪਰੰਤ ਗੋਭ ਦੇ ਵਿੱਚ ਸਿੱਟਾ ਬਣਨਾ ਜਿਹੜਾ ਹੈਗਾ ਸ਼ੁਰੂ ਹੋ ਜਾਂਦਾ ਤੇ ਗੁੱਲੀ ਡੰਡੇ ਦੀ ਕਾਫੀ ਸਮੱਸਿਆ ਆਉਣ ਕਰਕੇ ਇਸ ਵਾਰ ਕਿਸਾਨ ਵੀਰ ਅਜੇ ਤੱਕ ਜਿਹੜੀ ਗੁੱਲੀ ਡੰਡੇ ਵਾਲੀ ਸਪਰੇਅ ਆ ਉਹ ਕਰ ਰਹੇ ਆ। ਬੇਨਤੀ ਇਹੀ ਹੁੰਦੀ ਆ ਕਿ ਜਿਹੜੀ ਕਣਕ ਦੇ ਫਸਲ ਦੇ ਵਿੱਚ ਆਪਾਂ ਗੁੱਲੀ ਡੰਡਾ ਜਾਂ ਚੌੜੇ ਪੱਤੇ ਵਾਲੇ ਨਦੀਨ ਜਿਹੜੀ ਆਪਾਂ ਰੋਕਥਾਮ ਕਰਨੀ ਆ ਨਾ, ਕੋਸ਼ਿਸ਼ ਕਰਿਆ ਕਰੋ ਕਿ ਆਪਾਂ 30 ਤੋਂ 35 ਦਿਨ ਜਿਹੜੀ ਸਿਫਾਰਸ਼ ਹੈ, 40, 42, 45 ਦਿਨ ਤੱਕ ਆਪਾਂ ਜਿਹੜਾ ਹੈਗਾ ਇਹਦਾ ਕੰਪਲੀਟ ਕਰ ਦਈਏ ਸਪਰੇਅ ਵਾਲਾ ਕੰਮ। ਜਿਹੜੀ 2,4-D ਆ ਉਹ ਸਹੀ ਸਮੇਂ ਤੇ ਬੀਜੀ ਕਣਕ ਦੇ ਵਿੱਚ 35 ਤੋਂ 45 ਤੇ ਲੇਟ ਬਜਾਂਦ ਵਾਲੀ ਕਣਕ ਜਿਹੜੀ ਨਵੰਬਰ ਐਂਡ ਜਾਂ ਦਸੰਬਰ ਵਾਲੀ ਆਪਾਂ ਕਹਿ ਲਈਏ, ਉਹ 45 ਤੋਂ 55 ਦਿਨ ਤੇ ਆਪਣੀ ਸਪਰੇਅ ਜੇ 2,4-D ਵਗੈਰਾ ਕਰਨੀ ਆ ਤਾਂ ਉਹ ਹੋ ਜਾਣੀ ਚਾਹੀਦੀ ਹੈ। ਇਸ ਸਟੇਜ 'ਤੇ ਜਾ ਕੇ ਇਹਨਾਂ ਦੇ ਖੇਤ 'ਚ ਗੁੱਲੀ ਡੰਡੇ ਦੀ ਵੀ ਕਾਫੀ ਸਮੱਸਿਆ ਸੀ ਪਹਿਲਾਂ, ਕਿਉਂਕਿ ਕਣਕ ਉੱਗਣ ਦੇ ਵਿੱਚ ਸਮੱਸਿਆ ਆਈ, ਕਣਕ ਲੇਟ ਹੋ ਗਈ ਤੇ ਉਦੋਂ ਬਾਅਦ ਜਿਹੜਾ ਹੈਗਾ ਨਾਲ ਹੀ ਗੁੱਲੀ ਡੰਡਾ ਕਾਫੀ ਹੋ ਗਿਆ, ਅਗੇਤਾ ਪਾਣੀ ਲਾਉਣਾ ਪਿਆ। ਜਿਹੜੀ ਆਪਾਂ ਬੇਨਤੀ ਕਰਦੇ ਹੁੰਦੇ ਹਾਂ ਕਿ ਇੱਕ ਜਦੋਂ ਆਪਾਂ ਸੁਪਰ ਸੀਡਰ ਨਾਲ ਬਿਜਾਈ ਕਰਨੀ, ਇੱਕ ਤਾਂ ਉਹਦੇ ਬਲੇਡ ਚੈੱਕ ਕਰਨੇ ਚਾਹੀਦੇ ਆ ਕਿ ਉਹਦੀ ਡੈਪਥ ਸਹੀ ਲੱਗ ਰਹੀ ਹੈ, ਬੀ ਆ ਜਿਹੜਾ ਉਹ ਮਿੱਟੀ 'ਚ ਡਿੱਗ ਰਿਹਾ ਜਾਂ ਨਹੀਂ ਡਿੱਗ ਰਿਹਾ, ਖੇਤ ਦੇ ਵਿੱਚ ਗਿੱਲ ਪ੍ਰੋਪਰ ਹੈਗੀ ਜਾਂ ਨਹੀਂ ਹੈਗੀ। ਉਹਦੇ ਕਰਕੇ ਜਿਹੜੇ ਹੈਗੇ ਆਪਾਂ ਕਈ ਵਾਰ ਖੇਤ ਦੇ ਵਿੱਚ ਸਮੱਸਿਆ ਆਉਂਦੀ, ਆਪਾਂ ਪਛੜ ਜਾਂਦੇ ਹਾਂ ਕਣਕ ਉੱਗਣ ਦੇ ਵਿੱਚ ਹੀ, ਤੇ ਉਦੋਂ ਅੱਗੇ ਜਾ ਕੇ ਫਿਰ ਇਹ ਸਮੱਸਿਆਵਾਂ ਆਉਂਦੀਆਂ ਨੇ। ਹੁਣ ਜਿਹੜੇ ਕਿਸਾਨ ਵੀਰ 60 ਦਿਨ, 62 ਦਿਨ, 65 ਦਿਨ ਦੀ ਕਣਕ ਆ ਜਾਂ ਉਦੋਂ ਉੱਪਰ ਕਣਕ ਆ, ਉਹਨਾਂ ਨੂੰ ਬੇਨਤੀ ਆ, ਜਿਹੜਾ ਇਹ ਨਦੀਨ ਆ ਇਹਨੇ ਖੁਰਾਕੀ ਤੱਤ ਫਸਲ ਦੇ ਬਰਾਬਰ ਲਏ ਆ ਤੇ ਹੁਣ ਆਪਾਂ ਸਪਰੇਅ ਤੇ ਵੀ ਖਰਚਾ ਕਰ ਰਹੇ ਹਾਂ, ਪਰ ਜਿਹੜੀ ਇਹ ਤੋਂ ਪਹਿਲਾਂ ਤੁਸੀਂ ਸਪਰੇਅ ਕਰ ਲਈ ਉਹਦੇ ਨਾਲ ਬੀ ਹੋ ਸਕਦਾ ਇਹਦਾ ਨਾ ਬਣੇ, ਆਪਾਂ ਇਹਦੀ ਜਿਹੜੀ ਗਰੋਥ ਰੋਕ ਸਕੀਏ, ਪਰ ਇਹ ਮਰਨਾ ਮੁਸ਼ਕਲ ਹੁੰਦਾ। ਇੱਕ ਗੱਲ ਤਾਂ ਇਹ ਖਿਆਲ ਰੱਖੋ। ਦੂਸਰੀ ਗੱਲ, ਜਿੱਥੇ ਜ਼ਿਆਦਾ ਗੁੱਲੀ ਡੰਡਾ ਉੱਥੇ ਕੋਸ਼ਿਸ਼ ਕਰੋ ਜਿੱਥੇ ਦੌਗੀਆਂ ਦੇ ਵਿੱਚ ਜ਼ਿਆਦਾ ਸਿੱਟੇ ਇਹ ਕੱਢੂਗਾ, ਕਿਉਂਕਿ ਇਹ ਨਦੀਨਾਂ ਦੇ ਵਿੱਚ ਜਿਹੜੀ ਇਹ ਖਾਸੀਅਤ ਹੁੰਦੀ ਕਿ ਇਹ ਕਣਕ ਤੋਂ ਪਹਿਲਾਂ ਜਿਹੜੇ ਕੋਈ ਵੀ ਫਸਲ ਤੋਂ ਪਹਿਲਾਂ ਇਹ ਸੀਡ ਸੈਟਿੰਗ ਕਰਦੇ ਆ ਤੇ ਜ਼ਮੀਨ ਦੇ ਵਿੱਚ ਸਿੱਟਦੇ ਆ। ਇਸ ਕਰਕੇ ਜੇ ਆਪਾਂ ਕੋਸ਼ਿਸ਼ ਕਰ ਸਕੀਏ ਕਿ ਜਿੱਥੇ ਦੌਗੀਆਂ ਦੇ ਵਿੱਚ ਜ਼ਿਆਦਾ ਇਹ ਸਿੱਟੇ ਕੱਢੂਗਾ, ਉੱਥੋਂ ਆਪਾਂ ਖਿੱਚ ਕੇ ਜਾਂ ਉਹਨਾਂ ਨੂੰ ਵਿੱਚੋਂ ਪੱਟ ਕੇ ਕੱਢ ਸਕਦੇ ਜਾਂ ਆਪਾਂ ਝੋਲੀਆਂ ਮਗਰ ਬੰਨ੍ਹ ਕੇ ਉਹਨੂੰ ਖਿੱਚ ਕੇ ਜਿਹੜੇ ਹੈਗੇ ਸਿੱਟੇ ਬੂਟਿਆਂ 'ਚੋਂ ਖਿੱਚ ਦਈਏ ਕਿ ਉਹਦਾ ਬੀ ਮਲਟੀਪਲਾਈ ਨਾ ਹੋਵੇ, ਕਿਉਂਕਿ ਇੱਕ ਬੀ ਬੂਟਾ ਜਿਹੜਾ 8-10 ਹਜ਼ਾਰ ਬੀ ਜ਼ਮੀਨ ਦੇ ਵਿੱਚ ਸਿੱਟ ਦਿੰਦਾ। ਖਾਸ ਖਿਆਲ ਇਹ ਰੱਖਿਆ ਕਰੋ ਕਿ ਆਪਾਂ ਟਾਈਮਲੀ ਜਿਹੜਾ ਨਦੀਨ ਕਾਬੂ ਕਰ ਲਈਏ, ਬਾਅਦ 'ਚ ਆਪਣੇ ਝਾੜ 'ਤੇ ਵੀ ਅਸਰ ਪੈਂਦਾ, ਖਰਚਾ ਖੇਚਲ ਵੀ ਵੱਧਦੀ ਹੈ। ਬਹੁਤ ਬਹੁਤ।